ਆਈ ਆਈ ਜਰਨੈਲ ਸਰ,
ਸਾਨੂੰ ਇਨਸਾਫ ਹੀ ਨਹੀਂ ਮਿਲ ਰਿਹਾ।
ਮੇਰੀ ਕੋਈ ਸਾਥ ਹੀ ਨਹੀਂ ਦਿੰਦਾ।
ਯਾਰ, ਇਨਸਾਫ ਹੀ ਨਹੀਂ ਸਾਨੂੰ ਮਿਲਿਆ, ਜਿਹੜੇ ਆਪਣਾ ਰਸਤਾ ਖੁਲਾ ਰਹੇ ਨੇ, ਬਣਦਾ ਪਰਚਾ ਨਹੀਂ ਕਰਦੇ।
ਕਹਿੰਦੇ ਕਿ ਸਾਡੀ ਕੁੜੀ ਉਵੇਂ ਜਿਵੇਂ ਸਾਨੂੰ ਵਾਪਸ ਦੇ ਦਿਓ, ਜਿਵੇਂ ਅਸੀਂ ਲੈ ਕੇ ਆਏ ਸੀ ਨਾ ਹੱਡ ਭਰੇ, ਉਵੇਂ ਜਿਵੇਂ ਸਾਡੀ ਕੁੜੀ ਸਾਡੇ ਕੋਲੇ ਵਾਪਸ ਚਾਹੀਦੀ ਆ।
ਉਸ ਤੋਂ ਬਾਅਦ ਡਾਕਟਰਾਂ ਦਾ ਕੀ ਬਿਹੇਵ ਆ ਤੁਹਾਡੇ ਨਾਲ?
ਉਹ ਤਾਂ ਸਾਨੂੰ ਭੱਜ ਭੱਜ ਪੈਂਦੇ ਨੇ।
ਮਿਲੇ ਨਹੀਂ ਹਜੇ ਤਾਂ ਡਾਕਟਰ ਨੂੰ ਮਿਲ ਲੈਣ ਤਾਂ ਸਾਨੂੰ।
ਤੁ- ਤੁਹਾਨੂੰ ਵੀ ਕਹਿੰਦੇ ਬਾਹਰ ਹੋ ਜਾਓ?
ਟਾਲ ਮਟੋਲਾ ਕਰਦੇ, ਜਿਵੇਂ ਸਾਡੀ ਕੁੜੀ ਸੀਗੀ ਸਾਨੂੰ ਉਵੇਂ ਜਿਵੇਂ ਫੜਾ ਦੇਣ। ਉਹਨਾਂ ਨੇ ਕਿਉਂ ਆਈ ਵੀ ਬਾਈ ਚ ਦਾਖਲ ਕੀਤੀ ਰਹਿ?
ਅੱਛਾ ਅੱਛਾ ਡਾਕਟਰ ਸਾਹਿਬ ਕੀ ਕਹਿੰਦੇ? ਬੀਬੀ, ਕੀ ਕਹਿੰਦੇ ਨੇ ਡਾਕਟਰ ਸਾਹਿਬ?
ਹਾਂ, ਉਹਨਾਂ ਨੇ ਕਿਸੇ ਸਾਂਭੀ ਆ, ਉਵੇਂ ਜਿਵੇਂ ਚੱਕ ਕੇ ਉੱਧਰ ਭੇਜਤੀ ਆ।
ਕੀ ਕਹਿੰਦੇ ਤੁਹਾਨੂੰ ਡਾਕਟਰ?
ਉਹ ਤਾਂ ਜੀ ਇੱਥੇ ਹੀ ਡੱਡ ਸੀ, ਜਾਂ ਦੁਬਾਰਾ ਆਪਰੇਸ਼ਨ ਖੋਲਿਆ ਉਰੇ ਡੱਡ ਸੀ ਕੁੜੀ ਸਾਡੀ।
ਪਹਿਲੇ ਖਤਮ ਸੀਗੀ, ਮੈਂ ਜਦੋਂ ਦੇਖ
ਉਹ ਤਾਂ ਜੀ ਅਸੀਂ ਜਦੇ ਕਹਿਤਾ ਸੀ ਵੀ ਕੁੜੀ ਸਾਡੀ ਹੈ ਨਹੀਂ।
ਮਾਮਲਾ ਸਾਰਾ ਖੂਨ ਦੇ ਬਹਾਨੇ ਗਿਆਰਾਂ ਵਜੇ ਸਾਨੂੰ ਇਹਨਾਂ ਨੇ ਕਹਿਤਾ ਵੀ ਆਈਵੀਵਾਈ ਚ ਲੈ ਆਈਵਾਈ ਦੇ ਵਿੱਚ ਲੈ ਕੇ ਸਾਡੇ ਪੇਸ਼ੈਂਟ ਇੱਥੋਂ ਹੀ ਡੈਥ ਹੋ ਚੁੱਕੀ ਸੀ।
ਉੱਚੀ ਬੋਲੋ ਜੀ।
ਇਹਨਾਂ ਨੇ ਜਿਹੜਾ ਸਵੇਰੇ ਡਾਕਟਰ ਆਇਆ ਅੱਠ ਵਜੇ ਆਉਂਦੇ ਸਾਰੇ, ਉਹ ਆਪਰੇਸ਼ਨ ਥੀਏਟਰ 'ਚ ਮਰੀਜ਼ ਨੂੰ ਲਿਜਾ ਕੇ ਉਹਨਾਂ ਦਾ ਦੁਬਾਰਾ ਆਪਰੇਸ਼ਨ ਕੀਤਾ ਗਿਆ। ਆਪਰੇਸ਼ਨ ਕਰਨ ਤੋਂ ਬਾਅਦ ਉਹ ਕਹਿੰਦੇ ਜੀ ਇਹਨੂੰ ਤਾਂ ਲੈ ਜਾਓ ਵੀ ਇਹਦੇ ਕਲੌਟ ਬਣ ਚੁੱਕੇ ਨੇ। ਜਦੋਂ ਅਸੀਂ ਆਈਵੀ ਦੇ ਵਿੱਚ ਲੈ ਗਏ, ਉੱਥੇ ਸਾਨੂੰ ਇੱਕ ਘੰਟਾ ਰੱਖਿਆ ਗਿਆ। ਉਹ ਤੋਂ ਬਾਅਦ ਉਹਨਾਂ ਨੇ ਸਾਨੂੰ ਮਰੀਜ਼ ਦੱਸਤਾ ਵੀ ਇਹ ਮਰ ਚੁੱਕਿਆ ਤੇ ਤਕਰੀਬਨ ਅਸੀਂ ਸਾਢੇ ਬਾਰਾਂ ਵਜੇ ਇੱਥੇ ਆ ਚੁੱਕੇ ਹਾਂ। ਜਿਹੜੇ ਡਾਕਟਰ ਨੇ ਆਪਰੇਸ਼ਨ ਕਰਿਆ ਸੀ, ਉਹ ਡਾਕਟਰ ਹਜੇ ਤੱਕ ਸਾਨੂੰ ਡਾਕਟਰ ਨਹੀਂ ਮਿਲਿਆ ਜੀ, ਨਾ ਹੀ ਸਾਨੂੰ ਡਾਕਟਰ ਮਿਲਾ ਰਹੇ ਨੇ। ਅਸੀਂ ਇਹੀ ਚਾਹੁੰਦੇ ਕਿ ਸਾਨੂੰ ਡਾਕਟਰ ਨੂੰ ਮਿਲਾਇਆ ਜਾਵੇ ਤੇ ਜਿਹੜੀ ਸਾਡੀਆਂ ਰਿਪੋਰਟਾਂ ਨਾਰਮਲ ਆਈਆਂ ਨੇ, ਉਸ ਵੇਸ ਤੇ ਸਾਨੂੰ ਤਾਂ ਜਵਾਬ ਦਿੱਤਾ ਜਾਵੇ, ਡਾਕਟਰ ਨੇ ਇੰਨੀ ਲਾਪਰਵਾਹੀ ਕਿਉਂ ਵਰਤੀ ਹੈ? ਤੇ ਜਿਹੜੀ ਗੱਲਬਾਤ ਹੋਈ ਹੈ ਸਾਰੀ ਡਾਕਟਰ ਦੀ ਲਾਪਰਵਾਹੀ ਅਸੀਂ ਪੇਸ਼ੈਂਟ ਦੇ ਸਾਡੇ ਪਰਿਵਾਰ ਆ ਜੀ, ਅਸੀਂ ਸਾਰਾ ਆਪਣੇ ਫੈਮਿਲੀ ਮੈਂਬਰ ਹੀ ਆ ਸਾਰੇ।
ਤੁਸੀਂ ਪੇਸ਼ੈਂਟ ਨਾਲ ਆਏ ਸੀ?
ਅਗਰ ਤੁਹਾਨੂੰ ਡਾਕਟਰ ਸਾਹਿਬ ਨਾਲ ਨਹੀਂ ਕੋਈ ਮੁਲਾਕਾਤ ਕਰਾਉਂਦੇ, ਕੋਈ ਮੀਟਿੰਗ ਨਹੀਂ ਕਰਾਉਂਦੇ, ਅਗਲੀ ਕਾਰਵਾਈ ਪ੍ਰਸ਼ਾਸਨ ਤੋਂ ਕੀ ਮੰਗ ਕਰਦੇ ਹੋ?
ਅਸੀਂ ਇੱਥੇ ਅਸੀਂ ਇੱਥੇ ਡੈੱਡ ਬੋਡੀ ਰੱਖ ਕੇ ਦੀ ਆਪਣਾ ਅ, ਪ੍ਰਦਰਸ਼ਨ ਕਰਾਂਗੇ ਜੀ। ਸਾਡੇ ਡਾਕਟਰ ਸਾਨੂੰ ਇਸ ਚੀਜ਼ ਦਾ ਜਵਾਬ ਦੇਵੇ।
ਮੋਢੇ ਨਾਲ ਮੋਢਾ ਲਾ ਕੇ
ਬੋਡੀ ਸਿਵਲ ਹਸਪੀਟਲ ਚ ਭੇਜ ਦਿੱਤੀ ਹੈ।
ਕੋਈ ਗੱਲ ਨਹੀਂ, ਭੇਜ ਦੇਣ ਜਿੱਥੇ ਮਰਜ਼ੀ ਭੇਜ।
ਅਗਲਾ ਸਟੈਪ ਕੀ ਹੋਏਗਾ ਤੁਹਾਡਾ?
ਅਗਲਾ ਸਟੈਪ ਸਾਡਾ ਹੋਏਗਾ, ਕੱਲ ਨੂੰ ਅਸੀਂ ਹੋ ਸਕਦਾ ਇੱਥੇ ਟ੍ਰੈਫਿਕ ਦੇ ਸੜਕ ਦੇ ਉੱਤੇ ਆ ਕੇ ਬੈਠੀਏ ਅਸੀਂ ਬੰਦਿਆਂ ਨੂੰ ਮੈਂ ਕਾਲਾਂ ਕਰ
ਪ੍ਰਾਈਵੇਟ ਹਸਪੀਟਲ ਹਸਪੀਟਲ ਆਉਣ ਨੂੰ ਕਿਸੇ ਦਾ ਜੀ ਨਹੀਂ ਕਰਦਾ। ਕਈ ਵਾਰੀ ਮਜਬੂਰੀ ਹੁੰਦੀ ਹੈ, ਕਾਹਲੀ ਹੁੰਦੀ ਹੈ, ਕੁਝ ਵੀ ਲਾ ਲਓ, ਉਹਨਾਂ ਦੇ ਪਰਿਵਾਰ ਦੀ, ਉਹਨਾਂ ਦੇ ਪੇਕੇ ਪੇਕੇ ਪਰਿਵਾਰ ਦੇ ਵਿੱਚੋਂ ਜਲਦਬਾਜ਼ੀ 'ਚ ਫੈਸਲਾ ਲਿੱਤਾ ਗਿਆ ਜਾਂ ਪਰਿਵਾਰ ਪਹਿਲਾਂ ਆਉਂਦਾ ਜਾਂਦਾ ਹੋਊਗਾ, ਠੀਕ ਹੈ ਜੀ। ਪਰ ਐਡਾ ਐਡਾ ਕਿਹੜਾ ਸਰਜਨ ਹੈ ਜਿਹੜਾ ਢਾਈ ਗ੍ਰਾਮ ਖੂਨ ਤੇ ਸਰਜਰੀ ਕਰ ਦਿੰਦਾ?
ਐਡੇ ਐਡੇ ਬੋਰਡ ਲਾਏ ਹੋਏ ਨੇ, ਡਿਗਰੀਆਂ ਕੀਤੀਆਂ।
ਅੱਜ ਤੱਕ ਮੈਨੂੰ ਤਾਂ ਨਹੀਂ ਲੱਗਦਾ ਵੀ ਕੋਈ ਸਰਜਨ ਹੈ ਜਿਹਵੇ ਪੇਸ਼ੈਂਟ ਪੇਸ਼ੈਂਟ ਦੇ ਵਿੱਚ ਢਾਈ ਗ੍ਰਾਮ ਖੂਨ ਹੋਵੇ ਯਾਰ, ਉਹ ਸਰਜਰੀ ਕਰ ਦੇਵੇ।
ਨਹੀਂ ਕਰਦੇ।
ਨਹੀਂ ਕਰ ਸਕਦੇ ਨਾ ਜੀ। ਉਹ ਪਰਿਵਾਰ ਨੂੰ ਦੱਸਦੇ ਵੀ ਆਹ ਪ੍ਰੋਬਲਮ ਚੱਲ ਰਹੀ ਹੈ ਜੀ, ਐਦਾਂ ਕਰਕੇ ਆਹ ਦਿੱਕਤ ਹੈ, ਅਸੀਂ ਆਪਣੀ ਦਾ ਹੱਲ ਕਰਦੇ ਜੀ।
ਹੁਣ ਡੈੱਡ ਬੋਡੀ ਕਿੱਥੇ ਲਿਜਾਈ ਗਈ ਆ?
ਸਿਵਲ ਹਸਪੀਟਲ ਲੈ ਕੇ ਗਏ ਨੇ ਜੀ।
ਤੇ ਕੀ ਕਹਿੰਦੇ ਪ੍ਰਸ਼ਾਸਨ?
ਡਿਪਟੀ ਸਾਹਿਬ ਨੇ ਭਰੋਸਾ ਦਿੱਤਾ ਸਾਡੇ ਸਰਪੰਚ ਸਾਹਿਬ ਉਹਨਾਂ ਨੂੰ ਵੀ ਕੱਲ ਨੂੰ ਉੱਥੇ ਪੋਸਟਮਾਰਟਮ ਦੀ ਰਿਪੋਰਟ ਤੋਂ ਬਾਅਦ ਜੋ ਵੀ ਉਹ ਸਾਨੂੰ ਲਿਖਣਗੇ ਵੀ ਐਸ ਉਹਦੇ ਪਰ ਇਹ ਮੌਤ ਹੋਈ ਹੈ, ਅਸੀਂ ਉਹਦੇ ਪਰ ਕਾਰਵਾਈ ਕਰਾਂਗੇ। ਤੇ ਪਰਿਵਾਰ ਦੇ ਨਾਲ ਆ ਜੀ, ਜੇ ਸਾਨੂੰ ਕਹਿਣਗੇ ਪਿੰਡ ਸਾਰਾ ਪਿੰਡ ਇਹਨਾਂ ਦੇ ਨਾਲ ਆ, ਬੱਚਾ ਬੱਚਾ ਇਹਨਾਂ ਦੇ ਨਾਲ ਆ।
ਕਿਉਂਕਿ ਪੱਤਰਕਾਰੀ ਤੇ ਵੀ ਉਹਨਾਂ ਨੇ ਨਾ ਮਤਲਬ ਬਾਹਰ ਕੱਢਿਆ ਗਿਆ ਪੱਤਰਕਾਰਾਂ ਨੂੰ, ਗਾਲੀ ਗਲੋਚ ਵੀ ਕੀਤੀ ਗਈ ਆ ਤੇ ਬਾਹਰ ਕੱਢੇ ਗਏ। ਤੁਸੀਂ ਕੀ ਕਹੋਗੇ ਉਹਨਾਂ ਬਾਰੇ ਵੀ?
ਪੱਤਰਕਾਰਾਂ ਨੂੰ ਮੰਦਾ ਬੋਲਣਾ ਜਾਂ ਉਹਨਾਂ ਨੂੰ ਬਾਹਰ ਕੱਢਣਾ ਆਪਣੇ ਗੁਨਾਹ ਨੂੰ ਲੁਕਾਉਣ ਦਾ ਇੱਕ ਜਰੀਆ ਹੁੰਦਾ ਜੀ। ਠੀਕ ਆ ਜੀ, ਮੀਡੀਆ ਸਾਡੀ ਇੱਕ ਉਹ ਰੀੜ੍ਹ ਦੀ ਹੱਡੀ ਹੁੰਦੀ ਹੈ ਜਿਹਦੇ ਜ਼ਰੀਏ ਹ- ਹਰ ਇੱਕ ਜੁਰਮ, ਹਰ ਇੱਕ ਗੱਲ ਪਬਲਿਕ ਤੱਕ ਪਹੁੰਚ ਜਾਂਦੀ ਹੈ। ਸੱਚਾਈ ਨੂੰ ਤੁਸੀਂ ਸਾਹਮਣੇ
ਹੋ ਰਿਹਾ ਜੀ, ਜਿੰਨਾ ਵੀ ਕਹਿ ਦਈਏ ਉਨਾ ਧੱਕਾ ਹੋ ਰਿਹਾ। ਇਹ ਲੁੱਟਿਆ ਵੀ ਗਿਆ ਤੇ ਪੱਟਿਆ ਵੀ ਗਿਆ। ਦੇਖੋ, ਇਹ ਪਰਿਵਾਰ ਲੁੱਟਿਆ ਵੀ ਗਿਆ ਤੇ ਪੱਟਿਆ ਵੀ ਗਿਆ। ਇੱਕੋ ਬੱਚਾ ਜਿਹਨੇ ਅੱਜ ਜਨਮ ਲਿਆ ਹੈ, ਕਹਿ ਲਓ ਇੱਕ ਦਿਨ ਦਾ ਬੱਚਾ, ਉਹ ਉਹ ਮਤਲਬ ਆਪਣੀ ਮਾਂ ਨੂੰ ਕਦੋਂ ਮਤਲਬ ਉਸ ਨੂੰ ਆਪਣੀ ਮਾਂ ਮਿਲੂਗੀ, ਕਦੋਂ ਉਹਨੂੰ ਆਪਣੀ ਮਾਂ ਦਾ ਨਿੱਘ ਮਾਣੂਗਾ ਉਹ? ਇਹ ਦੇਖੋ ਕਿੱਡੀ ਵੱਡੀ ਗੱਲ ਹੈ ਇੱਕ ਮਤਲਬ ਇਹਨਾਂ ਨੇ ਪੈਸੇ ਬਣਾ ਬਣਾ ਕੇ ਬਣਾ ਬਣਾ ਕੇ ਆਪਣੇ ਹਸਪਤਾਲਾਂ ਦੇ ਵਿੱਚ ਆਪਣੀਆਂ ਮਾਨਾਈਆਂ ਕਰਨ ਲੱਗੇ ਹੋਏ ਨੇ ਜਨਤਾ ਦੇ ਨਾਲ। ਇਹ ਖਿਲਵਾੜ ਨਹੀਂ ਤਾਂ ਹੋਰ ਕੀ ਹੈ? ਅਸੀਂ ਇਸ ਲਈ ਇਹ ਇਨਸਾਫ ਦੀ ਮੰਗ ਕਰਦੇ ਹਾਂ ਪੁਰਜੋਰ। ਤੁਹਾਡੇ ਮਾਧਿਅਮ ਦੇ ਰਾਹੀਂ ਅਸੀਂ ਗੱਲ ਨੂੰ ਸਾਰੇ ਫੈਲਾ ਕੇ ਮਤਲਬ ਸਾਡੀ ਗੱਲ ਹੈ ਜਿਹੜੀ ਉੱਪਰ ਤੱਕ ਪਹੁੰਚੇ ਤੇ ਪਤਾ ਲੱਗੇ ਵੀ ਇਹ ਪ੍ਰਾਈਵੇਟ ਜਿਹੜੇ ਸਾਡੇ ਨਰਸਿੰਗ ਹੋਮ ਨੇ, ਇਹ ਕਰ ਕੀ ਰਹੇ ਨੇ ਸਾਡੇ ਨਾਲ।
ਤੁਹਾਡੇ ਨਾਲ ਧੱਕਾ ਬਾਈ ਜੀ ਜਿਹੜਾ ਹੋਇਆ ਹੋਇਆ, ਜਿਹੜਾ ਅੱਜ ਪ੍ਰੈਸ ਨਾਲ ਵੀ ਹੋਇਆ, ਉਹਦੇ ਬਾਰੇ ਕੀ ਕਹਿਣਾ ਚਾਹੁੰਦੇ ਹੋ?
ਉਹ ਵੀ ਇੱਕ ਬਹੁਤ ਬੜੀ ਨਿੰਦਾ। ਪ੍ਰੈਸ ਹੈ ਜਿਹੜੀ ਇੱਕ, ਇਹ ਇੱਕ ਐਂ ਮੰਨ ਸਕਦੇ ਹਾਂ ਅਸੀਂ ਵੀ ਦੁਨੀਆ ਦਾ ਇੱਕ ਥੰਮ ਹੈ। ਜੇ ਆਪਾਂ ਕਹਿ ਲਈਏ ਵੀ ਚੌਥਾ ਥੰਮ ਹੈ ਨਾ, ਕਿ ਆਪਣਾ ਖੜਾ ਹੈ, ਕੋਈ ਟੈਂਟ ਖੜਾ ਹੈ, ਕੋਈ ਮਕਾਨ ਖੜਾ ਹੈ, ਉਹ ਚਾਰ ਥੰਮੀਆਂ ਦੇ ਉੱਤੇ ਖੜ ਸਕਦਾ ਔਰ ਖੜਾ ਹੁੰਦਾ। ਜੇ ਇੱਕ ਥੰਮੀ ਉਸ ਦੇ ਵਿੱਚੋਂ ਖਿਸਕ ਜਾਂਦੀ ਹੈ, ਉਹ ਥੰਮ ਹੈ ਤੁਹਾਡਾ। ਤੁਸੀਂ ਉਹ ਲੋਕ ਹੋ ਜਿਹੜੇ ਮਤਲਬ ਅਰ- ਫਰਸ਼ ਤੋਂ ਅਰਸ਼ ਦੇ ਉੱਤੇ ਚਾੜ ਸਕਦੇ ਹੋ। ਤੁਸੀਂ ਉਹ ਲੋਕ ਹੋ ਜਿਹੜੇ ਫਰਸ਼ ਦੇ ਅਰਸ਼ ਦੇ ਉੱਤੇ ਪਹੁੰਚੇ ਹੋਇਆਂ ਨੂੰ ਥੱਲੇ ਤਾ- ਅਸਮਾਨ ਦੇ ਵਿੱਚ ਥੱਲੇ ਤਾਰ ਸਕਦੇ ਹੋ, ਉਹਨਾਂ ਨੂੰ ਜਗ੍ਹਾ ਨਹੀਂ ਕਿਤੇ, ਗੁੰਜਾਇਸ਼ ਨਹੀਂ ਮਿਲਦੀ ਕਿਤੇ ਖੜਨ ਲਈ।
ਮੀਡੀਆ ਨੇ ਅੱਜ ਦੁਪਹਿਰੇ ਕੋਸ਼ਿਸ਼ ਕੀਤੀ ਸੀ ਡਾਕਟਰ ਸਾਹਿਬ ਦੇ ਨਾਲ ਗੱਲਬਾਤ ਕਰਨ ਨੂੰ, ਉਹਨਾਂ ਨੇ ਕਹਿਤਾ ਸੀ ਮੀਡੀਆ ਤੇ ਬਣਦੀ ਕਾਰਵਾਈ ਕਰਾਂਗੇ, ਬਾਹਰ ਹੋ ਜਾਓ।
ਹਾਂ। ਅਸੀਂ ਤੁਹਾਡੇ ਮੋਢੇ ਦੇ ਨਾਲ ਮੋਢਾ ਲਾ ਕੇ ਖੜਾਂਗੇ, ਜਿਸ ਦੇ ਉੱਤੇ ਵੀ ਪਰਚਾ ਹੋ ਜਾਊਗਾ ਪਹਿਲਾਂ ਅਸੀਂ ਝੱਲਾਂਗੇ ਪਰਚਾ ਤੁਹਾਡਾ, ਇਹਨਾਂ ਨੂੰ ਬਾਅਦ ਦੇ ਵਿੱਚ ਤੁਹਾਡੇ ਤੇ ਕੋਈ ਵੀ ਕਿਸੇ ਤਰ੍ਹਾਂ।